NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਦੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, 25 ਤਰੀਕ ਨੂੰ ਵਿਸ਼ਾਲ ਨਗਰ ਕੀਰਤਨ ਜੋ ਕਿ ਪੂਰੇ ਇਲਾਕੇ ਦੇ ਵਿੱਚ ਨਿਕਾਲਿਆ ਜਾਵੇਗਾ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਸ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਸਾਰੀਆਂ ਸੰਗਤਾਂ ਨੇ ਸ਼ਾਮਲ ਹੋਣਾ ਜੀ। 30 ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦੇ ਪਾਠ ਪ੍ਰਾਰੰਭ ਹੋਣਗੇ। 1 ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ ਜੀ। ਉਸ ਤੋਂ ਉਪਰੰਤ ਸਾਡੇ ਲੋਕਲ ਕੀਰਤਨ ਜਥੇ ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ। ਉਸ ਤੋਂ ਉਪਰੰਤ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਦਸੂਹੇ ਵਾਲੇ, ਜਿਨ੍ਹਾਂ ਨੂੰ ਅਸੀਂ ਅਕਸਰ ਪੀਟੀਸੀ ਚੈਨਲ ਦੇ ਉੱਤੇ ਸੁਣਦੇ ਹਾਂ, ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ। ਉਸ ਤੋਂ ਉਪਰੰਤ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜਸੋਟੀ ਇੰਟਰਨੈਸ਼ਨਲ ਰਾਗੀ ਜਥਾ ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ। ਰਾਤ ਦੇ ਦੀਵਾਨ ਦੇ ਵਿੱਚ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਓਡਰੇ ਵਾਲੇ ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਪੁਰਬ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ, ਸ੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਮੁਹੱਲਾ ਰਵਿਦਾਸ ਨਗਰ ਨਵਾਂਸ਼ਹਿਰ ਦੇ ਵੱਲੋਂ ਵੀ ਇਹ ਜਿਹੜਾ ਸਤਿਗੁਰ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸੋ ਇਸ ਸੰਬੰਧੀ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਹਨ। ਸੋ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ 31 ਜਨਵਰੀ ਤੇ 1 ਫਰਵਰੀ ਨੂੰ ਇਹ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਮਨਾਇਆ ਜਾ ਰਿਹਾ ਹੈ, ਉਸ ਸੰਬੰਧੀ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ 31 ਜਨਵਰੀ ਨੂੰ ਨਵਾਂਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਸਜਾਈ ਜਾਵੇਗੀ। ਸੋ ਆਓ ਦੇਖਦੇ ਹਾਂ ਇਸ ਸੰਬੰਧੀ ਵਿਸ਼ੇਸ਼ ਰਿਪੋਰਟ, ਕੈਮਰਾਮੈਨ ਹਰਭਜਨ ਹੀਰ ਦੇ ਨਾਲ ਪੱਤਰਕਾਰ ਪਰਦੇਸੀ ਦੀ ਰਿਪੋਰਟ।
ਜੈ ਗੁਰੂਦੇਵ, ਧੰਨ ਗੁਰੂਦੇਵ। ਪਹਿਲਾਂ ਤਾਂ ਸਾਰੀ ਸੰਗਤ ਨੂੰ, ਸਾਰੇ ਮੁਹੱਲਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ, ਜੋ ਕਿ 31 ਜਨਵਰੀ ਔਰ 1 ਫਰਵਰੀ ਨੂੰ ਬੜੀ ਧੂਮ-ਧਾਮ ਨਾਲ ਸ਼੍ਰੀ ਗੁਰੂ ਰਵਿਦਾਸ ਮੰਦਿਰ ਨਵਾਂਸ਼ਹਿਰ ਵਿਖੇ ਮਨਾਇਆ ਜਾ ਰਿਹਾ। ਤੋ ਇਸ ਸਮੂਹ ਸੰਗਤਾਂ ਨੂੰ, ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਪਹੁੰਚੋ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੋ ਜੈ ਗੁਰੂਦੇਵ, ਧੰਨ।
ਜੈ ਗੁਰਦੇਵ, ਧੰਨ ਗੁਰਦੇਵ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਗੁਰਪੁਰਬ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਦੇ ਵਿੱਚ 31 ਜਨਵਰੀ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਵੇਗੀ, ਜੋ ਕਿ ਸ਼ਹਿਰ ਦੇ ਮੁੱਖ ਬਾਜ਼ਾਰਾਂ 'ਚੋਂ ਹੁੰਦੀ ਹੋਈ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਸਮਾਪਤ ਹੋਵੇਗੀ। ਉਸ ਤੋਂ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ ਰਾਤ ਨੂੰ 8 ਵਜੇ, ਜਿਸ ਦੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਬਲਰਾਜ ਬਿਲਗਾ ਜੀ ਆਪਣਾ ਧਾਰਮਿਕ ਪ੍ਰੋਗਰਾਮ ਪੇਸ਼ ਕਰਨਗੇ। ਉਸ ਤੋਂ ਉਪਰੰਤ ਸਵੇਰੇ 1 ਫਰਵਰੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਰੱਖੇ ਪਾਠਾਂ ਦੇ ਭੋਗ ਪਾਏ ਜਾਣਗੇ, ਜਿਸ ਦੇ ਵਿੱਚ ਮਾਸ਼ਾ ਅਲੀ ਜੀ ਐਂਡ ਪਾਰਟੀ ਆਪਣਾ ਧਾਰਮਿਕ ਪ੍ਰੋਗਰਾਮ ਪੇਸ਼ ਕਰਨਗੇ। ਉਸ ਤੋਂ ਬਾਅਦ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਜਾਵੇਗਾ।
ਹਾਂਜੀ।
ਜੈ ਗੁਰਦੇਵ, ਧੰਨ ਗੁਰਦੇਵ। ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ, ਨਵਾਂਸ਼ਹਿਰ ਵਿੱਚ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿਖੇ 31 ਜਨਵਰੀ 2026 ਨੂੰ ਸ਼੍ਰੀ ਗੁਰੂ ਰਵਿਦਾਸ ਜੀ ਦਾ 649ਵਾਂ ਜਨਮ ਉਤਸਵ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। 31 ਜਨਵਰੀ ਨੂੰ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਕੱਢੀ ਜਾਵੇਗੀ। ਉਸ ਉਪਰੰਤ 8 ਵਜੇ ਰਾਤ ਨੂੰ ਪ੍ਰੋਗਰਾਮ ਬਲਰਾਜ ਬਿਲਗਾ ਜੀ ਪੇਸ਼ ਕਰਨਗੇ ਤੇ 1 ਫਰਵਰੀ ਨੂੰ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ ਰੱਖੇ ਪਾਠਾਂ ਦਾ ਭੋਗ ਪਾਇਆ ਜਾਵੇਗਾ। ਉਸ ਉਪਰੰਤ ਮਾਸ਼ਾ ਅਲੀ ਜੀ ਆਪਣਾ ਧਾਰਮਿਕ ਪ੍ਰੋਗਰਾਮ ਦੇਣਗੇ। ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸੰਗਤ ਇਸ ਪ੍ਰੋਗਰਾਮ ਵਿੱਚ, ਇਕੱਠ ਦੇ ਵਿੱਚ ਹਿੱਸਾ ਲਵੇਗੀ। ਬਹੁਤ ਲੋਕੀ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੇ ਆ। ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ। ਲੁਹਾਇਆ ਜੀ, ਜਿਹੜੀ ਸ਼ੋਭਾ ਯਾਤਰਾ ਕੱਢੀ ਜਾਣੀ ਆ, ਇਹਦਾ ਰੂਟ ਕੀ ਹੋਏਗਾ?
ਇਹਦਾ ਰੂਟ ਸ਼੍ਰੀ ਗੁਰੂ ਰਵਿਦਾਸ ਮੰਦਿਰ ਤੋਂ ਠੀਕ 12 ਵਜੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਵੇਗੀ, ਜੋ ਕਿ ਭਗਵਾਨ ਵਾਲਮੀਕ ਚੌਂਕ ਤੇ ਉਸ ਤੋਂ ਬਾਅਦ ਲਾਲ ਚੌਂਕ ਤੋਂ ਹੁੰਦੀ ਹੋਈ ਗੀਤਾ ਭਵਨ ਰੋਡ, ਗੀਤਾ ਭਵਨ ਤੋਂ ਰੋਡ ਤੋਂ ਹੁੰਦੀ ਹੋਈ ਕੋਠੀ ਰੋਡ, ਕੋਠੀ ਰੋਡ ਤੋਂ ਹੁੰਦੀ ਹੋਈ ਮਠਾਰੂ ਰੋਡ ਤੇ, ਉਸ ਤੋਂ ਬਾਅਦ ਬੰਗਾ ਰੋਡ ਤੇ, ਬੰਗਾ ਰੋਡ ਤੋਂ ਹੁੰਦੀ ਹੋਈ ਮਿੰਨੀ ਬਾਈਪਾਸ ਗੜ੍ਹਸ਼ੰਕਰ ਰੋਡ ਜਾਵੇਗੀ। ਉਸ ਤੋਂ ਬਾਅਦ ਅੰਬੇਡਕਰ ਚੌਂਕ ਦੇ ਵਿੱਚ, ਉਸ ਤੋਂ ਬਾਅਦ ਚੰਡੀਗੜ੍ਹ ਚੌਂਕ ਤੇ ਫੱਟੀ ਬਸਤਾ ਚੌਂਕ ਤੋਂ ਹੁੰਦੀ ਹੋਈ ਰੇਲਵਾ ਰੋਡ, ਰੇਲਵਾ ਰੋਡ ਤੋਂ ਹੁੰਦੀ ਹੋਈ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਸਮਾਪਤ ਹੋਵੇਗੀ।
ਲੁਹਾਇਆ ਜੀ, ਇਹਦੇ ਵਿੱਚ ਕਿਹੜੇ-ਕਿਹੜੇ ਮੁਹੱਲਿਆਂ ਦੀ ਜਿਹੜੀ ਸੰਗਤ ਹੈ ਉਹ ਸ਼ਾਮਲ ਹੋਏਗੀ?
ਇਹ 'ਚ ਸੰਗਤ ਜਿਹੜੀ ਆ, ਗੁਰੂ ਨਾਮ ਲੇਵਾ ਸੰਗਤਾਂ ਜਿਹੜੀਆਂ ਆ, ਉਹ ਪੂਰੇ ਜ਼ਿਲ੍ਹੇ ਦੇ ਵਿੱਚੋਂ ਸ਼ਾਮਲ ਹੁੰਦੀਆਂ ਸੰਗਤਾਂ। ਬਹੁਤ ਵੱਡਾ ਜਿਹੜਾ ਆ ਸ਼ੋਭਾ ਯਾਤਰਾ ਦਾ ਇਹ ਹੁੰਦਾ ਇਕੱਠ।
ਜੀ।
ਤੇ ਇਹ ਦੇਸ਼ਾਂ ਵਿਦੇਸ਼ਾਂ ਚੋਂ ਵੀ ਸੰਗਤਾਂ ਜਿਹੜੀਆਂ ਇੱਥੇ ਸਪੈਸ਼ਲ ਪਹੁੰਚਦੀਆਂ ਆ।
ਜੀ।
ਜੈ ਗੁਰਦੇਵ, ਧੰਨ ਗੁਰਦੇਵ। ਇਹ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਲਈ ਸੰਗਤਾਂ ਕਿਲ੍ਹਾ ਮਹੱਲਾ, ਨਈ ਆਬਾਦੀ, ਇਬਰਾਹਿਮ ਬਸਤੀ, ਬੱਕਰਖਾਨਾ ਰੋਡ, ਸਲੋਹ ਰੋਡ, ਗੜ੍ਹਸ਼ੰਕਰ ਰੋਡ ਤੇ ਸ਼ਹਿਰ ਦੇ ਜਿਹੜੇ ਜਿੰਨੇ ਵੀ ਮਤਲਬ ਮਹੱਲੇ ਆ, ਉਹ ਸਾਰੇ ਇਸ ਸ਼ੋਭਾ ਯਾਤਰਾ ਦੇ ਵਿੱਚ ਝਾਂਕੀਆਂ ਲੈ ਕੇ ਸ਼ਾਮਲ ਹੁੰਦੇ ਆ।
ਬਸ ਇੱਥੇ ਬੋਲਣਾ ਤਾਂ ਨਹੀਂ ਆਪਾਂ। ਸਟਾਰਟਿੰਗ ਇੱਥੋਂ ਕਰ ਲਾਂਗੇ। ਸ਼ੁਰੂ ਕਰਦੇ ਹਾਂ।
ਠੀਕ ਹੈ ਸਰ ਜੀ।
Print media.
ਕੈਸੇ ਨਚਤ ਹੈ, ਦੌਰਿਓ ਫਿਰਤ ਹੈ। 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 ਮਾਟੀ ਕੋ ਪੁਤਰਾ ਕੈਸੇ ਨਚਤ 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 ਹੈ। ਜੋ ਲੋਕ ਪਵਨ ਗੁਰੂ ਪਾਣੀ ਸਿਫਤ ਰਾਤ ਗੁਰ। ਕੈਸੇ ਨਚਤ ਹੈ, ਦੌਰਿਓ ਫਿਰਤ ਹੈ। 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 ਮਾਟੀ ਕੋ ਪੁਤਰਾ ਕੈਸੇ ਨਚਤ ਹੈ? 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 ਸ਼ਲੋਕ। ਪਵਨ ਗੁਰੂ ਪਾਣੀ
ਹਰ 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 ਹਰੇ, ਹਰ ਹਰ ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ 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 ਹਰੇ, ਹਰ ਹਰ ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ ਸਿਮਰਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੰਚਨ ਅਰੋੜਾ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਸ਼ਹੀਦ ਭਗਤ ਸਿੰਘ ਨਗਰ ਤੋਂ ਆਪ ਸਭ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਅਤੇ ਕਾਰਾ ਭਾਰਤ ਸਰਕਾਰ ਵੱਲੋਂ ਲੀਗਲ ਅਡਾਪਸ਼ਨ ਕਿਵੇਂ ਕੀਤੀ ਜਾਂਦੀ ਹੈ, ਉਸ ਦਾ ਕਿਆ ਪ੍ਰੋਸੈਸ ਹੈ, ਉਸ ਬਾਰੇ ਮੈਂ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੀ ਹਾਂ। ਅੱਜ ਕੱਲ੍ਹ ਦੇ ਸਮਾਂ 'ਚ ਕੋਈ ਵੀ ਇਹੋ ਜਿਹਾ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦਾ ਹੈ ਜਾਂ ਫਿਰ ਕੋਈ ਇਹੋ ਜਿਹਾ ਪਰਿਵਾਰ ਜੋ ਬੱਚਿਆਂ ਨੂੰ ਗੋਦ ਵਿੱਚ ਦੇਣਾ ਚਾਹੁੰਦਾ ਹੈ, ਉਹ ਸਭ ਤੋਂ ਪਹਿਲਾਂ ਆਪਣੇ ਸਮਾਜ ਵਿੱਚ ਨਰਸਿੰਗ ਹੋਮ, ਹੋਸਪਿਟਲਸ ਜਾਂ ਡਾਕਟਰਸ ਨਾਲ ਤਾਲਮੇਲ ਕਰਦੇ ਨੇ। ਅਸੀਂ ਦੇਖਦੇ ਹਾਂ ਕਿ ਹੋਸਪਿਟਲਸ ਦੇ ਵਿੱਚ ਜਬ ਡਿਲੀਵਰੀਜ਼ ਹੁੰਦੀਆਂ ਹੈ, ਕੁਝ ਅਨਵਾਂਟਿਡ ਬੱਚੇ ਹੁੰਦੇ ਆ, ਅਨਵੈਡ ਮਦਰਸ ਹੁੰਦੀਆਂ ਹੈ, ਕੁੜੀਆਂ ਹੁੰਦੀਆਂ ਜੋ ਕਿ ਆਪਣੇ ਬੱਚਿਆਂ ਨੂੰ ਨਹੀਂ ਰੱਖਣਾ ਚਾਹੁੰਦੀਆਂ, ਅਤੇ ਦੂਸਰੇ ਪਾਸੇ ਇਹੋ ਜਿਹੇ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦੇ ਹੈ, ਉਹ ਦੋਨੋਂ ਹੀ ਹੋਸਪਿਟਲ ਨਾਲ ਤਾਲਮੇਲ ਕਰਦੇ ਹੋਏ, ਡਾਕਟਰਸ ਨਾਲ ਤਾਲਮੇਲ ਕਰਦੇ ਹੋਏ ਇੱਕ ਹੀ ਜਗ੍ਹਾ 'ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੱਚੇ ਨੂੰ ਦੂਸਰੇ ਪਰਿਵਾਰ ਨੂੰ ਦੇ ਦਿੱਤਾ ਜਾਂਦਾ ਹੈ, ਜਿੱਥੇ ਕਿ ਜਿਹੜੀ ਕੋਈ ਅਨਵਾਂਟਿਡ ਚਾਈਲਡ ਵਾਲਾ ਪਰਿਵਾਰ ਹੈ, ਉਹ ਬੱਚਾ ਦੇ ਦਿੰਦਾ ਹੈ ਅਤੇ ਜਿਹਨੂੰ ਅਡੋਪਸ਼ਨ 'ਚ ਬੱਚਾ ਚਾਹੀਦਾ, ਉਸ ਬੱਚੇ ਨੂੰ ਹੋਸਪਿਟਲ ਦੇ ਵਿੱਚ ਹੀ ਗੋਦ ਲੈ ਲੈਂਦਾ। ਬਟ ਇਹ ਪ੍ਰਕਿਰਿਆ ਜੋ ਚਲਦੀ ਆ ਰਹੀ ਹੈ, ਪ੍ਰੈਕਟਿਸ ਜੋ ਸਮਾਜ 'ਚ ਚਲਦੀ ਆ ਰਹੀ ਹੈ, ਇਹ ਇੱਕ ਗੈਰ ਕਾਨੂੰਨੀ ਪ੍ਰੈਕਟਿਸ ਹੈ। ਇਸ ਦੇ ਤਹਿਤ ਬੱਚਾ ਲੈਣਾ ਗੈਰ ਕਾਨੂੰਨੀ ਹੈ, ਇੱਕ ਓਫੈਂਸ ਹੈ, ਕਾਨੂੰਨ ਦੀ ਨਜ਼ਰ ਦੇ ਵਿੱਚ ਇੱਕ ਜੁਰਮ ਹੈ। ਇਸ ਪ੍ਰੈਕਟਿਸ ਨੂੰ ਘਟਾਉਣ ਦੇ ਲਈ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਕਾਨੂੰਨੀ ਤੌਰ 'ਤੇ ਅਗਰ ਬੱਚਾ ਗੋਦ ਲੈਣਾ ਹੈ ਤੇ ਕਾਰਾ ਦੀ ਸਾਈਟ 'ਤੇ ਜਾ ਕੇ, ਸੈਂਟਰਲ ਅਡੋਪਸ਼ਨ ਰਿਸੋਰਸ ਅਥਾਰਟੀ ਇੱਕ ਐਸੀ ਏਜੰਸੀ ਹੈ ਜੋ ਕਾਨੂੰਨੀ ਰੂਪ ਵਿੱਚ ਬੱਚਿਆਂ ਨੂੰ ਗੋਦ ਵਿੱਚ ਦਿੰਦੀ ਹੈ, ਲੀਗਲ ਤਰੀਕੇ ਨਾਲ ਪ੍ਰੋਸੈਸ ਕਰਦੀ ਹੈ ਹਰ ਇੱਕ ਕੇਸ ਨੂੰ ਔਰ ਉਸ ਦੇ ਤਹਿਤ ਬੱਚੇ ਨੂੰ ਗੋਦ ਦਿੱਤਾ ਜਾਂਦਾ ਹੈ। ਅਗਰ ਕੋਈ ਪਰਿਵਾਰ ਬੱਚੇ ਨੂੰ ਗੋਦ ਲੈਣਾ ਚਾਹੁੰਦਾ ਹੈ, ਉਹ ਬਕਾਇਦਾ ਕਾਰਾ ਦੀ ਸਾਈਟ ਤੇ ਜਾ ਕੇ ਆਪਣਾ ਔਨਲਾਈਨ ਰਜਿਸਟ੍ਰੇਸ਼ਨ ਕਰੇ। ਰਜਿਸਟ੍ਰੇਸ਼ਨ ਕਰਨ ਤੋਂ ਲਗਭਗ 1 ਮਹੀਨੇ ਦੇ ਅੰਦਰ ਅੰਦਰ ਉਸ ਬੱਚੇ ਦਾ ਕੇਸ ਚਾਈਲਡ ਪ੍ਰੋਟੈਕਸ਼ਨ ਯੂਨਿਟ ਕੋਲ ਹੋਮ ਵੈਰੀਫਿਕੇਸ਼ਨ ਲਈ ਆ ਜਾਂਦਾ ਹੈ। ਪਰਿਵਾਰ ਦੀ ਬਕਾਇਦਾ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਕਿ ਕਿਆ ਉਹ ਪਰਿਵਾਰ ਬੱਚੇ ਨੂੰ ਗੋਦ ਲੈਣ ਦੇ ਲਾਇਕ ਹੈ, ਕਿਆ ਉਹ ਸਰਕਾਰ ਵੱਲੋਂ ਦਿੱਤੇ ਗਏ ਜਿਹੜੀ ਕੰਡੀਸ਼ਨਸ ਹੈ ਉਹਨਾਂ ਨੂੰ ਫੁੱਲਫਿਲ ਕਰਦਾ ਹੈ, ਕ੍ਰਾਈਟੇਰੀਆ ਫੁੱਲਫਿਲ ਕਰਦਾ ਹੈ ਜਾਂ ਨਹੀਂ। ਅਗਰ ਪਰਿਵਾਰ ਕ੍ਰਾਈਟੇਰੀਆ ਨੂੰ ਫੁੱਲਫਿਲ ਕਰਦਾ ਹੈ, ਉਸ ਤੋਂ ਬਾਅਦ ਬੱਚੇ ਦੀ ਹੋਮ ਸਟੱਡੀ ਹੋ ਕੇ, ਵੈਰੀਫਿਕੇਸ਼ਨ ਹੋ ਕੇ ਪਰਿਵਾਰ ਦੀ ਰਿਪੋਰਟਿੰਗ ਕਾਰਾ ਨਵੀਂ ਦਿੱਲੀ ਨੂੰ ਕੀਤੀ ਜਾਂਦੀ ਹੈ ਸਟੇਟ ਗਵਰਨਮੈਂਟ ਦੇ ਰਾਹੀਂ। ਔਰ ਉਸ ਤੋਂ ਬਾਅਦ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਅਸੀਂ ਬੱਚੇ ਨੂੰ ਲੀਗਲੀ ਤਰੀਕੇ ਨਾਲ ਅਡੋਪਸ਼ਨ ਵਿੱਚ ਦਿੰਦੇ ਹਾਂ। ਦੂਸਰੀ ਤਰਫ ਗੱਲ ਹੋਈ ਕਿ ਕੋਈ ਪਰਿਵਾਰ ਆਪਣੇ ਬੱਚੇ ਨੂੰ ਰੱਖ ਨਹੀਂ ਸਕਦਾ, ਉਸਦੀ ਕੰਡੀਸ਼ਨਸ ਐਸੀਆਂ ਨੇ ਕਿ ਬੱਚੇ ਨੂੰ ਸਾਂਭ ਸੰਭਾਲ ਨਹੀਂ ਕਰ ਸਕਦਾ ਔਰ ਬੱਚੇ ਨੂੰ ਦੇਣਾ ਚਾਹੁੰਦਾ ਹੈ। ਅਸੀਂ ਦੇਖਦੇ ਹਾਂ ਕਈ ਵਾਰ ਇੱਕ ਪਰਿਵਾਰ ਵਿੱਚ ਹੀ ਦੋ, ਤਿੰਨ, ਚਾਰ ਕੁੜੀਆਂ ਜਨਮ ਲੈ ਲੈਂਦੀਆਂ ਨੇ ਔਰ ਉਹ ਗਰੀਬ ਪਰਿਵਾਰ ਹੈ ਤੇ ਉਹ ਬੱਚੇ ਨੂੰ ਨਹੀਂ ਰੱਖ ਸਕਦਾ। ਉਸ ਕੇਸ ਵਿੱਚ ਅਸੀਂ ਦੇਖਦੇ ਹਾਂ ਸਮਾਜ ਵਿੱਚ 50,000, ਲੱਖ ਰੁਪਇਆ ਦੇ ਕੇ ਬੱਚੇ ਨੂੰ ਦੂਸਰੇ ਪਰਿਵਾਰ 'ਚ ਗੋਦ ਦੇ ਦਿੱਤਾ ਜਾਂਦਾ ਹੈ, ਜੋ ਕਿ ਗਲਤ ਪ੍ਰੈਕਟਿਸ ਹੈ। ਇਸ ਤਰੀਕੇ ਇਸ ਜਗ੍ਹਾ ਤੇ ਵੀ ਅਗਰ ਇਹੋ ਜਿਹੇ ਕੋਈ ਕੇਸਿਸ ਹੁੰਦੇ ਹੈ ਤੇ ਉਹ ਬਕਾਇਦਾ ਅਡੋਪਸ਼ਨ ਰੈਗੂਲੇਸ਼ਨਸ ਦੀ ਧਾਰਾ 7(4 ਅਤੇ 9(4 ਦੇ ਤਹਿਤ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਯਾਨੀ ਕਿ ਮੇਰੇ ਆਫਿਸ ਜਾਂ ਫਿਰ ਬਾਲ ਭਲਾਈ ਕਮੇਟੀ ਆਫਿਸ ਵਿੱਚ ਰਿਪੋਰਟ ਕਰ ਸਕਦੇ ਨੇ। ਅਗਰ ਕੋਈ ਬੱਚਾ ਆਪਣਾ ਨਹੀਂ ਰੱਖ ਸਕਦਾ, ਬਕਾਇਦਾ ਉਸ ਬੱਚੇ ਨੂੰ ਸਰੈਂਡਰ ਕੀਤਾ ਜਾਏਗਾ ਫੈਮਿਲੀ ਦੇ ਵੱਲੋਂ, ਸਰੈਂਡਰ ਡੀਡ ਬਣਾਈ ਜਾਏਗੀ। ਔਰ ਸਰੈਂਡਰ ਕਰਨ ਤੋਂ ਬਾਅਦ ਵੀ ਅਗਰ ਬੱਚਾ 2 ਸਾਲ ਤੱਕ ਦੀ ਉਮਰ ਤੱਕ ਦਾ ਹੈਗਾ ਤਾਂ 2 ਮਹੀਨੇ ਦਾ ਸਮਾਂ, ਅਗਰ 2 ਸਾਲ ਤੋਂ ਉੱਪਰ ਦਾ ਹੈਗਾ ਤਾਂ 4 ਮਹੀਨੇ ਦਾ ਸਮਾਂ ਹੁੰਦਾ ਹੈ ਇੱਕ ਪਰਿਵਾਰ ਕੋਲ ਕਿ ਉਹ ਆਪਣੇ ਡਿਸੀਜਨ ਨੂੰ ਰਿਵਿਊ ਕਰ ਸਕੇ, ਦੇਖ ਸਕੇ ਕਿ ਕਿਆ ਵਾਕਿਆ ਹੀ ਉਹ ਬੱਚੇ ਨੂੰ ਦੇਣਾ ਚਾਹੁੰਦਾ ਹੈ ਅਡੋਪਸ਼ਨ 'ਚ। ਔਰ ਅਗਰ ਉਹ ਰਿਵਿਊਇੰਗ ਟਾਈਮ ਤੋਂ ਬਾਅਦ ਵੀ ਉਸੀ ਡਿਸੀਜਨ ਤੇ ਖੜਾ ਹੈ, ਸਟ੍ਰਿਕਟ ਹੈ ਕਿ ਯੈਸ, ਮੈਂ ਆਪਣਾ ਬੱਚਾ ਨਹੀਂ ਦੇਖ ਸਕਦਾ, ਇਹਨੂੰ ਮੈਂ ਅਡੋਪਸ਼ਨ ਵਿੱਚ ਦੇਣਾ ਚਾਹੁੰਦਾ ਹਾਂ, ਤਾਂ ਉਸ ਬੱਚੇ ਨੂੰ ਸਰੈਂਡਰ ਕਰਵਾ ਕੇ ਬਕਾਇਦਾ ਲੀਗਲ ਅਡੋਪਸ਼ਨ ਪ੍ਰੋਸੈਸ ਵਿੱਚ ਪਾਇਆ ਜਾਂਦਾ ਹੈ। ਤਾਂ ਮੇਰੀ ਰਿਕੁਐਸਟ ਹੈ, ਪਬਲਿਕ ਨੂੰ ਅਪੀਲ ਹੈ ਕਿ ਲੀਗਲ ਪ੍ਰੋਸੈਸ ਨੂੰ, ਜੋ ਲੀਗਲ ਅਡੋਪਸ਼ਨ ਦਾ ਪ੍ਰੋਸੈਸ ਹੈ, ਉਸ ਨੂੰ ਪ੍ਰਮੋਟ ਕੀਤਾ ਜਾਵੇ। ਜੋ ਇਲੀਗਲ ਪ੍ਰੈਕਟਿਸਿਸ ਚੱਲ ਰਹੀਆਂ, ਜੋ ਨਰਸਿੰਗ ਹੋਮਸ ਹੈ, ਹੋਸਪਿਟਲਸ ਹੈ, ਡਾਕਟਰਸ ਦੇ ਰਾਹੀਂ ਇਹ ਚੀਜ਼ ਚੱਲ ਰਹੀ ਹੈ, ਇਸ ਚੀਜ਼ ਨੂੰ ਅਸੀਂ ਘਟਾਈਏ, ਇਸ ਪ੍ਰੈਕਟਿਸ ਨੂੰ ਅਸੀਂ ਘੱਟ ਕਰੀਏ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. ਕਾਲ 7837000066।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।